ਹਾਂਜੀ, ਸਵੇਰ ਸਵੇਰ ਮੈਂ ਨਵੀ ਨੂੰ ਬਣਾ ਕੇ ਦਿੰਦੀ ਹਾਂ ਚੌਲ ਪੀਲੇ ਆਲੂ ਤੇ ਪਿਆਜ਼ ਵਾਲੇ। ਤੇਲ ਆਪਣਾ ਗਰਮ ਹੋਈ ਜਾਂਦਾ ਗਾ। ਜੀਰਾ ਹੈ ਨੀ, ਤੇਜ਼ ਪੱਤਾ ਪਾ ਕੇ ਤੜਕਾ ਲਾਉਂਗੀ ਤੇ ਉੱਧਰ ਸਬਜ਼ੀ ਗਰਮ ਹੋਈ ਜਾਂਦੀ ਹੈ ਆਪਣੀ। ਹੁਣ ਮੈਂ ਲਾ ਦਾਂ ਪਹਿਲਾਂ ਇਹਨੂੰ ਤੜਕਾ। ਹਾਂਜੀ, ਤੇਜ਼ ਪੱਤਾ ਪਾਤਾ ਆਪਣੇ, ਤੇਲ ਆਪਣਾ ਪੂਰੀ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਮੈਂ ਆਲੂ ਕੱਟ ਕੇ ਇਹਨਾਂ ਨੂੰ ਸੇਕ ਲਵਾ ਲੂੰਗੀ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਭੁੰਨ ਲਾਂਗੇ। ਹਾਂਜੀ, ਆਲੂ ਨੂੰ ਸੇਕ ਲੱਗ ਗਿਆ ਸੀ, ਜਿੰਨੀ ਕੁ ਆਪਾਂ ਨੂੰ ਲੋੜ ਹੈ ਉਸ ਚੌਲਾਂ ਦੇ ਵਿੱਚ ਪੱਕ ਜਾਣਗੇ। ਆਲੂ ਮੈਂ ਸਾਈਡ ਤੇ ਕਰਕੇ ਵਿਚਾਲੇ ਤੇਲ ਦੇ 'ਚ ਸਿੱਟ ਲਏ ਮੈਂ ਆਲੂ ਆਹ ਆਪਣਾ ਪਿਆਜ਼, ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਇਹਨਾਂ ਨੂੰ ਭੁੰਨਣ ਤੋਂ ਬਾਅਦ ਫਿਰ ਆਪਾਂ ਪਾ ਦਾਂਗੇ ਚੌਲ, ਲੂਣ ਮਿਰਚ ਲੋੜ ਮੁਤਾਬਕ ਤੇ ਪਾਣੀ। ਹਾਂਜੀ, ਲੂਣ ਮਿਰਚ ਤੇ ਹਲਦੀ ਵੀ ਪਾਤੀ ਆਪਾਂ ਨੇ ਤੇ ਚੌਲ ਵੀ ਪਾਤੇ। ਹੁਣ ਆਪਾਂ ਲੋੜ ਮੁਤਾਬਕ ਪਾਵਾਂਗੇ ਪਾਣੀ। ਪਾਣੀ ਆਪਾਂ ਉਨਾ ਕੁ ਪਾਵਾਂਗੇ ਜੀ ਡੁੱਬੇ ਹੋਣੇ ਚਾਹੀਦੇ ਮਤਲਬ। ਹੁਣ ਆਪਾਂ ਇਹਨੂੰ ਰੱਖ ਦਾਂਗੇ ਢੱਕ ਕੇ। ਗੈਸ ਮੈਂ ਜਮਾਂ ਸਲੋ ਤੇ ਰੱਖਦੀ ਹੁੰਦੀ ਹਾਂ, ਫਿਰ ਵੀ ਮੈਂ ਕਿਹਾ ਚੈੱਕ ਕਰ ਲਈਏ। ਤੇ ਪੰਜ ਸੱਤ ਮਿੰਟਾਂ 'ਚ ਹੀ ਚੌਲ ਆ ਜਿਹੜੇ ਬਣ ਕੇ ਹੋ ਜਾਣਗੇ ਤਿਆਰ। ਹਾਂਜੀ, ਨਵੀ ਦੀਆਂ ਗੁੱਤਾਂ ਕਰਦੀ ਹਾਂ, ਨਵੀ ਤਿਆਰ ਹੋ ਗਈ। ਦਿਨ ਅੱਜ ਹੈਗਾ ਬੁੱਧਵਾਰ। ਤੇ ਵਾਲ ਦੇਖਣ ਨਵੀ ਦੇ ਮੇਰੀ ਦੇ। ਨਵੀ ਦੀਆਂ ਗੁੱਤਾਂ ਵੀ ਕਰਤੀਆਂ ਤੇ ਨਵੀ ਬਸ ਤਿਆਰ ਹੋ ਗਈ। ਗਰੇਸੀ ਨੂੰ ਪਾਣੀ ਦਿੰਦੇ ਆ ਤੇ ਇੱਧਰ ਆਪਾਂ ਚੌਲ ਵੀ ਦੇਖਾਂਗੇ। ਤੱਤਾ ਵਾਲਾ ਸੀ। ਪੀਲੇ ਪੀਲੇ ਚੌਲ, ਫਲੈਸ਼ ਜਗਾਈ ਹੈ ਮੈਂ। ਥੋੜ੍ਹਾ ਜਿਹਾ ਸੇਕ ਹੋਰ ਲਵਾ ਲਈਏ। ਹਾਂਜੀ, ਨਵੀ ਨੂੰ ਮੈਂ ਨਾ ਚੌਲ ਠਾਰ ਕੇ ਦੇਣੀ ਹੈਗੀ। ਇੱਧਰ ਪੱਖੀ ਚੱਲੀ ਜਾਂਦੀ ਹੈ। ਹਾਂਜੀ, ਨਵੀ ਚੱਲੀ ਹੈ ਸਕੂਲ। ਤੂੰ ਗ੍ਰੇਸੀ ਇੱਧਰ ਆ, ਇੱਧਰ ਆ, ਇੱਥੇ ਇੱਧਰ ਆ, ਇੱਧਰ ਪਿੱਛੇ ਕਰ ਦੇ। ਹਾਂ, ਚੱਲ ਉਧਰ ਪਿੱਛੇ ਚੱਲ, ਚੱਲ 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 ਉਧਰ ਚੱਲ। ਚੱਲ ਮੈਂ ਲਾ ਦੂੰਗੀ ਬਾਹਰ, ਚੱਲ ਬਾਏ। ਬਾਹਰ ਹੀ ਲਾ ਲਈਏ। ਹਾਂਜੀ, ਇਹਦਾ ਵੀ ਮੀਂਹ ਨਾਲ ਸਾਰਾ ਫਲ ਜਿਹਾ ਝੜ ਗਿਆ, ਪਤਾ ਨਹੀਂ ਕਿਉਂ। ਆਹ ਇਹਨੇ ਪੱਟ ਕੇ ਰੱਖਤੀ ਸੀਗੀ, ਬੂਟੇ ਪੱਟਦੇ ਸੀ ਵਿੱਚੋਂ। ਗਰੇਸੀ ਨੇ ਗਰੇਸੀ ਨੇ ਬੂਟੇ ਪੱਟਦੇ ਸੀ। ਪਰ ਆਹ ਵਧੀਆ ਚੱਲ ਰਹੀ, ਆਹ ਖਰਾਬ ਹੋ ਗਈ।
ਬਾਹਰੋਂ ਆਪਾਂ ਨੇ ਸਾਫ ਸਫਾਈ ਕਰਤੀ ਸੀਗੀ, ਸੁਬਾਹ ਹੀ ਸੁੰਬਰ ਜਾਂਦੀ ਹੁੰਦੀ ਹਾਂ ਮੈਂ, ਪੋਚਾ ਨਹੀਂ ਲਾਇਆ। ਤੇ ਇੱਥੇ ਨਵੀਂ ਬੈਠੀ ਸੀਗੀ, ਉਹ ਕਰਕੇ ਗਈ ਹੈ। ਰਾਤ ਅਸੀਂ ਇੱਥੇ ਪਏ ਸੀ ਇੱਧਰਲੇ ਕਮਰੇ 'ਚ, ਇੱਧਰ ਬੈਠੇ ਸੀਗੇ, ਗੱਲਾਂ ਕਰੀ ਜਾਂਦੇ ਸੀਗੇ ਜਵਾਕਾਂ ਨਾਲ, ਤੇ ਇੱਧਰ ਹੀ ਪੈ ਗਏ ਅਸੀਂ। ਤੇ ਬਾਕੀ ਕੰਮ ਮੈਂ ਆ ਕੇ ਕਰੂੰਗੀ। ਇੱਧਰੋਂ ਵੀ ਇੱਧਰੋਂ ਵੀ ਥੋੜ੍ਹਾ ਜਿਹਾ ਚੱਕ ਧਰ ਜੀ ਕਰਕੇ ਠੀਕ ਜਿਹਾ ਕਰਤਾ, ਬਾਕੀ ਮੈਂ ਆ ਕੇ ਕਰੂੰਗੀ ਸਾਰੇ ਕੰਮ। ਤੇ ਇੱਧਰਲੀ ਚਾਦਰ ਵੀ ਠੀਕ ਕਰਕੇ ਮੈਂ ਸੁਬਾਹ ਠੀਕ ਕੀਤੀ ਸੀਗੀ। ਇੱਧਰ ਵੀ ਅਸੀਂ ਬਹਿ ਬੂ ਜਾਂਦੇ ਹੁੰਦੇ ਹੈਗੇ। ਹਾਂਜੀ, ਇਹਦੇ 'ਚ ਹੀ ਇਹਦੇ 'ਚ ਨਾ ਮੈਂ ਨਵੀਂ ਨੂੰ ਚੌਲ ਠਾਰ ਕੇ ਦਿੱਤੇ ਸੀਗੇ ਤੇ ਬਾਕੀ ਆਪਣੇ ਪਏ ਹੈਗੇ। ਦੇਖੋ ਕਿੰਨੇ ਵਧੀਆ ਬਣੇ ਆ, ਖਾਣ 'ਚ ਵੀ ਸਵਾਦ ਬਣੇ ਹੈਗੇ। ਤੇ ਇੱਕ ਦੋ ਜਿਹੜੇ ਚਾਹ ਵਾਲੇ ਭਾਂਡੇ ਹੈਗੇ ਸਾਡੇ, ਇਹ ਮੈਂ ਮਾਂਜ ਦੂੰਗੀ, ਫਿਰ ਮੈਂ ਹੋਊਂਗੀ ਤਿਆਰ। ਹਾਂਜੀ, ਇੰਨੇ ਕੁ ਮੈਂ ਆਪਦੇ ਵਾਸਤੇ ਠਾਰ ਲਏ, ਖਾਊਂਗੀ ਮੈਂ ਦਹੀਂ ਨਾਲ। ਦਹੀਂ ਦੇਖੋ ਆਪਣੀ ਕਿੰਨੀ ਵਧੀਆ ਜੰਮਦੀ ਹੈਗੀ। ਅੱਜ ਤੁਸੀਂ ਵੀ ਖਾ ਲਓ ਚੌਲ ਆਲੂ ਪਿਆਜ਼ ਵਾਲੇ। ਹਾਂਜੀ, ਆਂਗਣਵਾੜੀ 'ਚੋਂ ਮੈਂ ਆ ਗਈ ਸੀਗੀ ਤੇ ਆਈ ਨੂੰ ਤਾਂ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ, ਤੇ ਆ ਕੇ ਮੈਂ ਪੈ ਗਈ। ਤੇ ਕੰਮ ਹਜੇ ਮੇਰਾ ਸਾਰਾ ਪਿਆ ਵਾ। ਤੇ ਹੁਣ ਮੈਂ ਜਾਂਦੀ ਸੀਗੀ, ਮੈਂ ਕਿਹਾ ਚੱਲ ਭਗਤਿਓ ਸਮਾਨ ਲੈ ਕੇ ਆਉਂਦੇ ਹਾਂ ਸੌਦਾ। ਤੇ ਬਾਹਰ ਹਵਾ ਹਨੇਰੀ ਜਿਹੀ ਚੱਲੀ ਜਾਂਦੀ, ਬੱਦਲ ਹੋ ਗਏ ਇੱਕਦਮ। ਆਹ ਦੇਖੋ ਕਿਵੇਂ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਸਾਡੀ ਬੇਲ ਵੀ ਫੁੱਲਾਂ ਨਾਲ ਭਰੀ ਪਈ ਹੈਗੀ, ਦੇਖੋ। ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਤੇ ਹੁਣ ਮੈਂ ਜਾਊਂਗੀ ਭਗਤੇ, ਨਵੀ ਦੇ ਡੈਡੀ ਆਉਂਦੇ ਹੈਗੇ ਤੇ ਮੈਂ ਉਹਨਾਂ ਦੇ ਨਾਲ ਜਾਊਂਗੀ। ਤੇ ਮੀਂਹ ਆਊਗਾ ਹਨਾ। ਜੀ ਮੀਂਹ ਪੈਣ ਲੱਗ ਗਿਆ। ਭਗਤੇ ਪਹੁੰਚ ਗਏ ਬਸ ਅਸੀਂ ਵੀ। ਮੀਂਹ ਤਾਂ ਪਿੱਛੇ ਹੀ ਆਇਆ ਹਨਾ ਕੋਠੇ ਤੋਂ ਹੁਣ, ਇੱਥੇ ਤਾਂ ਇੰਨਾ ਨਹੀਂ ਹੈਗਾ। ਹਾਂਜੀ, ਆ ਗਏ ਸੀਗੇ ਅਸੀਂ ਭਗਤਿਓ, ਸਮਾਨ ਜਿਹੜਾ ਲੋਹੜੀ ਦਾ ਸੀਗਾ ਲੈ ਕੇ। ਤੇ ਬਸ ਫਿਰ ਮੈਂ ਨਵੀ ਦੇ ਡੈਡੀ ਨੂੰ ਕਿਹਾ ਤੁਸੀਂ ਚਾਹ ਪੀ ਕੇ ਵੀ ਜਾ ਵੜਿਓ, ਮੈਂ ਕਿਹਾ ਮੈਂ ਚਾਹ ਹੁਣੀ ਬਣਾ ਲੈਂਦੀ ਹਾਂ। ਤੇ ਬਾਹਲਾ ਟਾਈਮ ਸਾਨੂੰ ਭਗਤੇ ਲੱਗਿਆ ਨਹੀਂ, ਇਕੱਲਾ ਬਸ ਸੌਦਾ ਹੀ ਲਿਆਉਣਾ ਸੀਗਾ ਤੇ ਇੱਕ ਸ਼ੀਟ ਜੀ ਚੱਕ ਕੇ ਲੈ ਕੇ ਆਉਣੀ ਸੀਗੀ ਬੈੱਡ ਦੀ ਢੂਹ ਜੀ। ਤੇ ਉੱਥੇ ਥੋੜ੍ਹਾ ਜਿਹਾ ਮੀਂਹ ਸੀ, ਇੱਥੇ ਜਮਾਂ ਸਾਫ਼, ਹਨੇਰੀ ਜਿਹੀ ਚੱਲ ਕੇ ਹਟ ਗਈ। ਬਾਹਰ ਗੰਦਾ ਗੰਦਾ ਹੋ ਗਿਆ ਸਾਰਾ ਫਿਰ। ਆਹ ਵਾਲਾ ਅਸੀਂ ਸੌਦਾ ਪੱਤਾ ਲੈ ਕੇ ਆਏ ਹਾਂਗੇ ਤੇ ਆਹ ਹੈਗਾ ਗਾ, ਇਹਦੇ ਵਿੱਚ ਹੈਗਾ ਗਾ ਫਰੂਟ ਸ਼ਾਇਦ, ਤੇ ਆਹ ਨਵੀਂ ਦਾ ਸਮਾਨ ਆ ਥੋੜ੍ਹਾ ਜਿਹਾ, ਤੇ ਬਾਕੀ ਆ ਹੈਗਾ। ਹਾਂਜੀ, ਹੁਣ ਮੈਂ ਜਾਊਂਗੀ ਨਵੀਂ ਨੂੰ ਲੈਣ। ਨਵੀਂ ਦਾ ਟਾਈਮ ਵੀ ਹੋ ਗਿਆ ਸਕੂਲੋਂ ਲੈ ਕੇ ਆਉਣ ਦਾ, ਤੇ ਆ ਕੇ ਫਿਰ ਮੈਂ ਜਿਹੜਾ ਸੌਦਾ ਪੱਤਾ ਸੰਭਾਲੂੰਗੀ ਤੇ ਕੱਪੜੇ ਅੱਜ ਮੈਂ ਧੋਂਦੀ ਨੀਗੀ, ਤੇ ਆ ਕੇ ਮੈਂ ਰੋਟੀ ਖਾਊਂਗੀ। ਹਜੇ ਉਦੋਂ ਵੀ ਮੈਂ ਕਹਿੰਦੀ ਸੀ ਮੈਂ ਫੇਰ ਖਾਊਂਗੀ, ਤੇ ਹਾਲੇ ਤੱਕ ਮੈਂ ਰੋਟੀ ਨਹੀਂ ਖਾਧੀ। ਆਂਗਣਵਾੜੀ ਚੋਂ ਵੀ ਆ ਗਈ ਤੇ ਭਗਤੇ ਵੀ ਜਾ ਆਈ, ਤੇ ਰੋਟੀ ਨਹੀਂ ਮੈਂ ਖਾਧੀ ਹਜੇ, ਤੇ ਚਾਹ ਪੀ ਲਈ ਮੈਂ। ਹਾਂਜੀ, ਭਾਂਡੇ ਆਪਾਂ ਨੇ ਧੋ ਲਏ ਸੀਗੇ ਤੇ ਰਸੋਈ ਸਾਫ਼ ਕਰਤੀ ਸੀ। ਬਸ ਇਕੱਲਾ ਅੱਜ ਪੋਚਾ ਨਹੀਂ ਲਾਇਆ ਹੈਗਾ, ਮੇਰਾ ਜੀਅ ਨਹੀਂ ਕੀਤਾ ਪੋਚਾ ਲਾਉਣ ਦਾ। ਤੇ ਬਾਹਰੋਂ ਵੀ ਮੈਂ ਸੁੰਬਰ ਕੇ ਹੀ ਆਈ ਹਾਂ ਹੁਣ ਫੇਰ, ਕਿਉਂਕਿ ਦੁਪਹਿਰੇ ਜੇ ਚੱਲੀ ਸੀਗੀ ਹਨੇਰੀ, ਇਹ ਪਈਆਂ ਸੀ। ਮੀਂਹ ਕਹੀ ਜਾਂਦੀ ਹਾਂ, ਮੀਂਹ ਤਾਂ ਆਇਆ ਹੀ ਨਹੀਂ ਇੰਨਾ, ਕਣੀਆਂ ਜਿਹੀਆਂ ਪਈਆਂ ਸੀਗੀਆਂ ਤੇ ਹਨੇਰੀ ਜਿਹੀ ਚੱਲ ਪਈ ਸੀਗੀ। ਬਾਹਰ ਸਾਡਾ ਬਾਹਲਾ ਖੜਕਾ ਕਰਦਾ, ਤੇ ਤਾਂ ਕਰਕੇ ਮਿੱਟੀ ਰੇਤਾ ਜਿਹਾ ਸੀਗਾ, ਫਿਰ ਮੈਂ ਚੱਕਤਾ। ਤੇ ਹੁਣ ਮੈਂ ਨਵਾਉਂਗੀ ਗ੍ਰੇਸੀ ਨੂੰ। ਦੇਖੋ ਉੱਧਰ ਚੜ੍ਹ ਗਈ ਗ੍ਰੇਸੀ, ਇੱਧਰ। ਨਵਾਇਆ ਗਿਆ ਤੇ ਕਿੱਧਰ ਚੜ੍ਹੀ ਫਿਰਦੀ ਹੈਗੀ ਬਾਂਦਰੀ, ਇਹਨੂੰ ਪਤਾ ਲੱਗ ਗਿਆ ਵੀਡੀਓ ਬਣਾਉਂਦੀ ਆ। ਹਾਂਜੀ, ਗ੍ਰੇਸੀ ਨੂੰ ਨਵਾ ਕੇ ਤੇ ਹੁਣ ਮੈਂ ਨਹਾ ਕੇ ਆਉਂਦੀ ਹਾਂ, ਕਿਉਂਕਿ ਉਹ ਨਾ ਮੈਨੂੰ ਭਿਉਂ ਦਿੰਦੀ ਹੈਗੀ, ਪਰਛੰਡੇ ਜਿਹੇ ਪਾ ਦਿੰਦੀ ਹੈਗੀ। ਫਿਰ ਮੈਂ ਰੋਟੀ ਪਾਣੀ ਦਾ ਵੀ ਕਰਨਾ, ਹਜੇ ਕੰਮ ਸਾਰਾ ਪਿਆ ਮੇਰਾ, ਹਜੇ ਸਬਜ਼ੀ ਕੱਟਣੀ ਹੈਗੀ। ਆਟਾ ਮੈਂ ਦੁਪਹਿਰੇ ਹੀ ਗੁੰਨ ਲਿਆ ਸੀਗਾ ਜਦੋਂ ਮੈਂ ਰੋਟੀ ਬਣਾਈ ਸੀਗੀ। ਮੈਂ ਉਹਨੂੰ ਤਾਰਦੀ ਸੀਗੀ, ਮੈਂ ਕਿਹਾ ਆ ਜਾ ਤੈਨੂੰ ਚੀਜ਼ੀ ਦੇਵਾਂ, ਤੇ ਉਹਨੂੰ ਪਤਾ ਹੈਗਾ ਵੀ ਗੱਪ ਮਾਰਦੀ ਹੈ। ਤੇ ਚਲੋ ਜੀ, ਫਿਰ ਪਹਿਲਾਂ ਮੈਂ ਆਪਾਂ ਨਹਾ ਕੇ ਕੱਪੜੇ ਬਦਲ ਲਈਏ, ਗਿੱਲੇ ਹੋ ਗਏ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਸੀ, ਜੀਰਾ ਤੇ ਤੇਜ਼ ਪੱਤਾ ਆਪਾਂ ਨੇ ਪਾਤਾ। ਅੱਜ ਬਣਾਵਾਂਗੇ ਅਸੀਂ ਕੱਦੂ। ਕੱਦੂ ਆਮੋ ਆਮ ਹੋਏ ਪਏ ਹੈਗੇ, ਦੋ ਕੱਦੂ ਮੈਂ ਛੋਟੇ ਚੀਰ ਲਏ। ਤੇ ਇੱਧਰ ਆਪਣਾ ਲਸਣ, ਅਦਰਕ ਤੇ ਲਾਲ ਮਿਰਚ ਸੀ, ਵੈਸੇ ਹਰੀਆਂ ਸੀਗੀਆਂ, ਇਹ ਆਪਾਂ ਕੁੱਟ ਲਈਆਂ ਇਹਦੇ 'ਚ। ਤੇ ਬਸ ਤੜਕਾ ਲਾ ਦੂੰਗੀ ਮੈਂ। ਹਾਂਜੀ, ਨਹਾ ਵੀ ਆਈ ਸੀਗੀ ਮੈਂ, ਆਟਾ ਦਿਨੇ ਆਪਾਂ ਨੇ ਗੁੰਨ ਹੀ ਲਿਆ ਸੀਗਾ। ਹੁਣ ਮੈਂ ਲਾ ਦੂੰਗੀ ਤੜਕਾ ਤੇ ਵੀਡੀਓ ਦੀ ਕਰਾਂਗੇ ਆਪਾਂ ਸਮਾਪਤੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੱਕ ਹਜ਼ਾਰ ਤੋਂ ਵੀ ਉੱਪਰ ਚੱਲਣੀ ਚਾਹੀਦੀ ਆਪਣੀ ਵੀਡੀਓ, ਫੇਰ ਹੀ ਫਾਇਦਾ ਹੈਗਾ। ਕਦੇ ਕਦੇ ਤੇ ਮੇਰਾ ਦਿਲ ਐਂ ਕਰਦਾ ਹੁੰਦਾ ਕਿ ਮੈਂ ਬਣਾਏ ਨਾ ਕਰਾਂ ਵੀਡੀਓ, ਫਿਰ ਮੈਂ ਕਹਿ ਦਿੰਦੀ ਹਾਂ ਚਲੋ ਮੇਰਾ ਦਿਲ ਲੱਗਿਆ ਰਹਿੰਦਾ ਗਾ ਤੇ ਨਾਲੇ ਟਾਈਮ ਲੰਘ ਜਾਂਦਾ ਗਾ, ਕਿਉਂਕਿ ਆਪਣੇ ਆਪ ਨੂੰ ਬੰਦਾ ਜਦੋਂ ਬਿਜੀ ਰੱਖਦਾ ਗਾ ਤੇ ਪਤਾ ਨਹੀਂ ਲੱਗਦਾ ਟਾਈਮ ਦਾ ਕਿ ਵੀ ਕਿਵੇਂ ਲੰਘਦਾ, ਕਿਉਂਕਿ ਬੱਚੇ ਬਾਹਰ ਗਏ ਹੈਗੇ ਤੇ ਫਿਰ ਟਾਈਮ ਲੰਘਾਉਣਾ ਔਖਾ ਹੋ ਜਾਂਦਾ, ਨਹੀਂ ਤਾਂ ਫਿਰ ਉਹਨਾਂ ਬਾਰੇ ਸੋਚੀ ਜਾਂਦੇ ਹੈਗੇ ਸਾਰਾ ਦਿਨ। ਹਾਂਜੀ, ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।